ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਪੀਲ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਜੋ Dera Sirsa ਦੇ ਮੁਖੀ ਸੰਤ ਗੁਰਮੀਤ ਰਾਮ ਰਹੀਮ ਤੇ ਡੇਰੇ ਨਾਲ ਜੁੜੇ ਸ਼ਰਧਾਲੂਆਂ ਨੂੰ ਲੈ ਕੇ ਅਸੀਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ Dera Sirsa ਦੇ ਸ਼ਰਧਾਲੂਆਂ ਲਈ ਬਹੁਤ ਵੱਡੀ ਖੁਸ਼ਖਬਰੀ ਆਈ ਹੈ। Dera Sirsa ਦੇ 29 ਸ਼ਰਧਾਲੂ ਤੇ ਡੇਰਾ ਮੁਖੀ ਸੰਤ ਗੁਰਮੀਤ ਰਾਮ ਰਹੀਮ ਇੱਕ ਕੇਸ ਵਿੱਚੋਂ ਬਰੀ ਹੋਏ ਨੇ। ਜੋ 2017 ਦੇ ਵਿੱਚ ਇਹ ਘਟਨਾ ਵਾਪਰੀ ਸੀ, ਉਸ ਦੇ ਵਿੱਚ 29 ਸ਼ਰਧਾਲੂ ਡੇਰਾ ਮੁਖੀ ਜਦੋਂ ਪੰਚਕੂਲਾ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਸੀ, ਉਸ ਵਕਤ ਇਹ ਘਟਨਾ ਵਾਪਰੀ ਸੀ ਤੇ ਉਹ ਜਿਹੜੇ ਡੇਰਾ ਮੁਖੀ ਨਾਲ ਸ਼ਰਧਾਲੂ ਸੀ, ਉਹਨਾਂ ਦੇ ਉੱਪਰ ਕੇਸ ਦਰਜ ਹੋਏ ਸੀ, ਉਹਨਾਂ ਨੂੰ ਵੱਡੀ ਰਾਹਤ ਮਿਲੀ ਏ, ਜੋ 12 ਅਪ੍ਰੈਲ ਨੂੰ ਅਦਾਲਤ ਨੇ ਫੈਸਲਾ ਸੁਣਾਉਂਦੇ ਹੋਏ ਸਾਰਿਆਂ ਨੂੰ ਬਰੀ ਕੀਤਾ ਹੈ। ਸੋ Dera Sirsa ਦੇ ਮੁਖੀ ਸੰਤ ਗੁਰਮੀਤ ਰਾਮ ਰਹੀਮ ਨੂੰ ਜਬਰ ਜਨਾਹ ਦੇ ਕੇਸ 'ਚੋਂ ਦੋਸ਼ੀ ਠਹਿਰਾਇਆ ਜਾਣ ਮਗਰੋਂ ਪੰਚਕੂਲਾ ਦੇ ਵਿੱਚ ਦੰਗਿਆਂ ਨਾਲ ਸੰਬੰਧਿਤ ਕੇਸ ਦਰਜ ਹੋਇਆ ਸੀ, ਜਿਸ ਵਿੱਚ 29 ਜਣੇ ਬਾਏ ਨੇਮ ਉਹਨਾਂ ਨੂੰ ਦਰਜ ਕੀਤਾ ਗਿਆ ਸੀ। ਦੰਗਿਆਂ 'ਚੋਂ 40 ਤੋਂ ਵੱਧ ਵਿਅਕਤੀਆਂ ਨੂੰ ਮੌਤ ਹੋਈ ਸੀ, ਜੋ ਪੰਚਕੂਲਾ 'ਚੋਂ ਇਸ ਸੰਬੰਧੀ 152 ਕੇਸ ਦਰਜ ਕੀਤੇ ਗਏ ਸਨ, ਜੋ ਕਿ ਕਿਸੇ ਮਾਮਲੇ ਦੇ ਵਿੱਚ ਦੋਸ਼ ਸਾਬਤ ਨਹੀਂ ਹੋਏ, ਜਿਸ ਕਾਰਨ ਮੌਜੂਦਾ ਮਾਮਲੇ 'ਚ FIR ਸੀਮਾ ਸੁਰੱਖਿਆ ਬਲ ਦੇ ਅਸਿਸਟੈਂਟ ਕਮਾਂਡੈਂਟ ਸੰਤੋਸ਼ ਪੰਡਤ ਦੀ ਸ਼ਿਕਾਇਤ ਤੇ 26 ਅਗਸਤ ਨੂੰ ਇਹ ਮਾਮਲਾ ਦਰਜ ਕੀਤਾ ਗਿਆ ਸੀ। ਸ਼ਿਕਾਇਤ ਅਨੁਸਾਰ SSB ਦੇ 40 ਜਵਾਨ ਅਮਨ ਅਤੇ ਕਾਨੂੰਨ ਸਥਿਤੀ ਨੂੰ ਕੰਟਰੋਲ ਲਈ ਪੰਚਕੂਲਾ ਦੇ ਸੈਕਟਰ 2 ਦੇ ਵਿੱਚ ਹੈਫੈਡ ਚੌਂਕ 'ਚ ਤੈਨਾਤ ਸਨ। ਭੀੜ ਨੂੰ ਕੰਟਰੋਲ ਕਰਨ ਸਮੇਂ ਰਾਮ ਰਹੀਮ ਦੇ ਪੈਰੋਕਾਰਾਂ ਨੇ ਉਹਨਾਂ 'ਤੇ ਹਮਲਾ ਕਰ ਦਿੱਤਾ ਸੀ, ਜਿਸ ਕਾਰਨ SSB company ਦੇ 7 ਜਵਾਨ ਜ਼ਖਮੀ ਹੋ ਗਏ। ਮੁਲਜ਼ਮਾਂ ਖਿਲਾਫ ਦੰਗੇ ਕਰਨ, ਸਰਕਾਰੀ ਮੁਲਾਜ਼ਮਾਂ 'ਤੇ ਹਮਲਾ ਕਰਨ, ਧਾਰਾ 144 ਦੀ ਉਲੰਘਣਾ ਔਰ ਅਪਰਾਧਿਕ ਸਾਜ਼ਿਸ਼ ਦੇ ਜਨਤਕ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਦੇ ਕਾਨੂੰਨ ਤਹਿਤ ਦੋਸ਼ ਤੈਅ ਕੀਤੇ ਗਏ ਸਨ। ਪੰਚਕੂਲਾ ਦੇ ਚੀਫ ਜੁਡੀਸ਼ੀਅਲ ਮੈਜਿਸਟਰੇਟ ਅਜੇ ਕੁਮਾਰ ਨੇ ਕਿਹਾ ਕਿ ਇਹਨਾਂ ਵਿੱਚੋਂ ਕਿਸੇ ਵੀ ਗਵਾਹ ਨੇ ਜੋ ਮੁਲਜ਼ਮਾਂ ਦੀ ਪਛਾਣ ਹਮਲਾਵਰ ਜਾਂ 25 ਅਗਸਤ 2017 ਨੂੰ ਕੋਈ ਭੰਨ ਤੋੜ ਜਾਂ ਅਗਨੀ ਕਰਨ ਵਾਲੇ ਵਿਅਕਤੀਆਂ ਵਜੋਂ ਨਹੀਂ ਕੀਤੀ। ਲੰਘੀ 9 ਅਪ੍ਰੈਲ ਨੂੰ ਸੁਣਵਾਏ ਆਪਣੇ ਫੈਸਲੇ 'ਚ ਅਦਾਲਤ ਨੇ ਕਿਹਾ ਕਿ ਅਜਿਹਾ ਕੋਈ ਸਿੱਧਾ ਸਬੂਤ ਇਹਨਾਂ ਮੁਲਜ਼ਮਾਂ ਦੇ ਉੱਪਰ ਨਹੀਂ ਹੈ ਜੋ ਮੁਲਜ਼ਮਾਂ ਦਾ ਕਥਿਤ ਅਪਰਾਧ ਨਾਲ ਸੰਬੰਧਿਤ ਕਰਦਾ ਹੋਵੇ।
ਜੋ ਇਹ ਸਾਰੇ ਹੀ ਮੁਲਜ਼ਮ ਜਿਨ੍ਹਾਂ ਦੇ ਉੱਪਰ ਉਸ ਵਕਤ FIR case ਦਰਜ ਹੋਇਆ ਸੀ, ਇਹ ਬਾਏ ਇੱਜ਼ਤ ਇਹਨਾਂ ਨੂੰ ਬਰੀ ਕੀਤਾ ਜਾਂਦਾ ਹੈ। ਸੋ SSB ਦੇ ਜੋ ਕਮਾਂਡੈਂਟ ਸੀ, ਉਹਨਾਂ ਦੇ ਆਧਾਰ ਤੇ ਇਹ ਜਿਹੜੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ ਸੀ, ਸੋ ਉਹ ਸਾਰਾ ਉਹਨਾਂ ਨੂੰ ਸਾਰੇ ਸ਼ਰਧਾਲੂਆਂ ਨੂੰ ਬਰੀ ਕਰ ਦਿੱਤਾ ਗਿਆ। ਸੋ ਕੇਸ ਰੱਦੂ ਬੱਦੂ ਕਰ ਦਿੱਤਾ ਗਿਆ। ਸੋ ਡੇਰਾ ਮੁਖੀ ਤੇ ਸ਼ਰਧਾਲੂਆਂ ਨੂੰ ਬਹੁਤ ਵੱਡੀ ਖੁਸ਼ੀ ਦਿੱਤੀ ਹੈ ਕੋਰਟ ਨੇ, ਜੋ ਸਾਰੇ ਦੇ ਸਾਰੇ ਬਾਏ ਇੱਜ਼ਤ ਬਰੀ ਕੀਤੇ ਗਏ ਨੇ।